ਲਓ ਜੀ, ਅੱਜ ਆਪਾਂ ਦੇਣ ਚੱਲੇ ਆਂ ਸੈਕਿੰਡ ਪੇਪਰ ਤੇ ਗੁੰਨੂ ਮੈਡਮ ਦਾ ਅੱਧਾ ਸਮਾਨ ਰਹਿ ਜਾਂਦਾ ਅੰਦਰ, ਪੜ੍ਹਨ ਦੇ ਚੱਕਰਾਂ 'ਚ ਹੀ ਮਗਰ ਫੜਾਉਣ ਆਉਣਾ ਪੈਂਦਾ। ਤੇ ਟਾਈਮ ਹੋ ਗਿਆ 9:30, ਨਹਾ ਧੋ ਕੇ ਹੋ ਗਏ ਸੀ ਵਿਹਲੇ ਤੇ ਫੋਨ ਆ ਗਿਆ ਕਿ ਰਿੰਕੀ ਮੈਡਮ ਅੱਜ ਛੁੱਟੀ ਤੇ ਹੈ ਤੇ ਨਹਾ ਧੋ ਕੇ ਕਰਨ ਲੱਗੇ ਆਂ ਸਫਾਈਆਂ। ਤੇ ਇੱਥੇ ਜਨਾਬ ਜੀ ਚੱਲ ਪਏ, ਸਾਡਾ ਨੇਤਾ ਕੈਸਾ ਹੋ, ਨੇਤਾ ਜੀ ਕਰ ਰਹੇ ਆ ਬਾਏ, ਸਾਰਿਆਂ ਨੂੰ ਦੇ ਰਹੇ ਆ ਆਸ਼ੀਰਵਾਦ, ਸਤਿ ਸ਼੍ਰੀ ਅਕਾਲ। ਨੇਤਾ ਜੀ ਦੀ ਫੁੱਲ ਚੜ੍ਹਾਈ ਆ। ਤੇ ਨੇਤਾ ਜੀ ਚੱਲੇ ਸੀ ਗੈਸਟ ਨੂੰ ਲੈਣ, ਗੈਸਟ ਆ ਓ ਕੇ ਚਲੇ ਗਏ ਸੀ ਤੇ ਇੱਥੇ ਆ ਗਿਆ ਸੀ ਗੁੰਨੂ ਮੈਡਮ ਨੂੰ ਫੋਨ। ਪ੍ਰਦੀਪ ਸਰਾਂ ਸਰ ਨੂੰ, ਆਪਦੇ singer ਫੇਵਰੇਟ ਜੀ ਨੂੰ ਮਿਲਣ ਜਾ ਰਹੀ ਸੀ। ਇੰਨੇ ਦਿਨਾਂ ਦੀ ਖੁਆਇਸ਼ ਹੋ ਗਈ ਗੁੰਨੂ ਦੀ ਅੱਜ ਪੂਰੀ ਤੇ ਮਿਲ ਲਈ ਫਾਈਨਲੀ ਗੁੰਨੂ। ਤੇ ਦੇਖੋ, ਡਬਲ ਡਬਲ ਵਾਰ ਗੁੰਨੂ ਨਾਲ ਹੱਥ ਮਿਲਾਇਆ ਜਾ ਰਿਹਾ, ਪੂਰੀ ਖੁਸ਼ ਆ। ਤੇ ਇੱਥੇ ਜਨਾਬ ਜੀ ਲੈ ਕੇ ਆਏ ਸੀ ਆਪਣੇ ਵਾਸਤੇ ਸਭ ਤੋਂ ਮਹਿੰਗੀ ਰਿੰਗ ਤੇ ਆਪਾਂ ਨੂੰ ਦੇ ਰਹੇ ਸੀ ਗਿਫਟ। ਗੁੰਨੂ ਹੋਈ ਪਈ ਸੀ ਸ਼ੌਕਿੰਗ, ਜਲਦੀ ਦਿਖਾਓ ਕਹਿੰਦੀ, ਜਲਦੀ ਮੈਂ ਵੀ ਦੇਖਣੀ ਆ। ਤੇ ਇੱਥੇ ਆਪਣੀ ਹੋ ਗਈ ਅੰਗੇਜਮੈਂਟ, ਗਲਤ ਫਿੰਗਰ 'ਚ ਪਾਤੀ ਪੱਟ। ਤੇ ਗੁੰਨੂ ਮੈਡਮ ਦੇ ਉਹਦੇ ਪਾਪਾ ਪੂਰੇ ਖੁਸ਼ ਆ ਇੰਨੀ ਸੋਹਣੀ ਰਿੰਗ ਦੇਖ ਕੇ। ਤੇ ਇਧਰੋਂ ਗੁੰਨੂ ਮੈਡਮ ਦਾ ਹੱਸ ਹੱਸ ਕੇ ਹੋ ਰਿਹਾ ਬੁਰਾ ਹਾਲ। ਮੈਂ ਕਿਹਾ ਕੋਈ ਨਾ, ਤੇਰੇ ਕੰਮ ਆਊਗੀ, ਤੇਰੇ ਵਾਸਤੇ
ਡਾਇਮੰਡ ਦੀ ਰਿੰਗ ਆ, ਤੇਰੇ ਵਿਆਹ ਤੇ ਕੰਮ ਆਊਗੀ, ਰੱਖ ਲਈ ਸਾਂਭ ਕੇ। ਤੇ ਇੱਥੇ ਹੱਸੀ ਜਾਂਦੀ ਹੈ ਕਮਲਿਆਂ।